ਹਾਂਜੀ, ਕੀ ਹਾਲ ਚਾਲ ਆ ਦੋਸਤੋ? ਤੇ ਸਵੇਰੇ ਸਵੇਰੇ ਆਪਾਂ ਜਿੰਮ ਜਾਣ ਲਈ ਹੋ ਗਏ ਸੀ ਜਮਾਂ ਰੈਡੀ ਤੇ ਗੱਡੀ ਕੱਢੀ ਤੇ ਬਾਹਰ ਆ ਕੇ ਦੇਖਿਆ ਧੁੰਦ ਅੱਜ ਵੀ ਓਨੀ ਸੀ ਤੇ ਆਪਾਂ ਚੱਲ ਪਏ ਸੀ ਜਿੰਮ ਨੂੰ। ਤੇ ਜਿੰਮ 'ਚ ਜਾਣ ਸਾਰ ਸਭ ਤੋਂ ਪਹਿਲਾਂ ਆਪਾਂ ਸਾਈਕਲ ਚਲਾਇਆ ਤੇ ਇਸ ਤੋਂ ਬਾਅਦ 2 ਕਿਲੋਮੀਟਰ ਕਰੀ ਰਨਿੰਗ ਤੇ ਥੋੜ੍ਹੀ ਜਿਹੀ ਆਪਾਂ ਕ੍ਰਿਕਟ ਦੀ ਪ੍ਰੈਕਟਿਸ ਕਰੀ ਹੈ ਨਾ ਮਸ਼ੀਨ ਨਾਲ, ਕਿਉਂਕਿ ਇਹ ਵੀ ਘੈਂਟ ਰਹਿੰਦਾ ਹੈਗਾ ਹੈ ਨਾ, ਗੁੱਟਾਂ 'ਚ ਜਾਨ ਜਿਹੀ ਆ ਜਾਂਦੀ ਹੈ ਇਹਦੇ ਨਾਲ। ਤੇ ਇਹ ਤੋਂ ਬਾਅਦ ਬਸ ਐਕਸਰਸਾਈਜ਼ ਦੂਜੀਆਂ ਲਾਉਣ ਲੱਗ ਗਏ। ਆਪਾਂ ਨੂੰ ਪੱਕਾ ਨਹੀਂ ਪਤਾ ਹੁੰਦਾ ਕਿਹੜੇ ਦਿਨ ਕਿਹੜੀ ਲਾਉਣੀ ਆ, ਕਿਹੜੇ ਦਿਨ ਕਿਹੜੀ ਲਾਉਣੀ ਆ। ਜਿਹੜਾ ਹਿਸਾਬ ਜੇ 'ਚ ਆਉਂਦਾ ਕੰਮ ਲਾ ਲੈਂਦੇ ਆ ਬਸ। ਐਂਡ ਤੇ ਆਪਾਂ ਨੂੰ ਐਂ ਹੁੰਦਾ ਵੀ ਸੈੱਟ ਆ ਗੱਲਬਾਤ, ਲਾਈ ਜਾਂਦੇ ਆ। ਭਰਾ ਆਪਣਾ ਗੱਡੀ ਮੰਗ ਕੇ ਲੈ ਗਿਆ ਸੀ ਤੇ ਆਪਾਂ ਨੂੰ ਘਰ ਕੋਲ ਉਤਾਰ ਗਿਆ ਸੀ। ਇਹ ਤੋਂ ਬਾਅਦ ਆ ਗਏ ਆਪਾਂ ਘਰੇ, ਘਰੇ ਆ ਕੇ ਰੋਟੀਆਂ ਖਾਧੀਆਂ ਤੇ ਪਕੌੜੇ ਪਏ ਸੀ ਤੇ ਪਕੌੜਿਆਂ ਤੇ ਵੀ ਜੀਭ ਬੱਝ ਹੀ ਗਈ, ਤੁਹਾਨੂੰ ਪਤਾ ਫਿਰ ਚੀਜ਼ ਸਾਹਮਣੇ ਪਈ ਹੋਵੇ ਸਾਲੀ ਕਾਹਨੂੰ ਰਿਹਾ ਜਾਂਦਾ। ਤੇ ਫਿਰ ਆਪਾਂ ਨਹਾ ਧੋ ਕੇ ਹੋ ਗਏ ਸੀ ਰੈਡੀ ਦੁਬਾਰੇ ਬਈ। ਤੇ ਆਪਣੇ ਘਰਾਂ ਕੋਲੇ ਲੋਕੇਸ਼ਨ ਬਹੁਤ ਘੈਂਟ ਆ, ਤੁਹਾਨੂੰ ਪਤਾ ਹਰਿਆਲੀ ਆ, ਥੋੜ੍ਹਾ ਜਿਹਾ ਪਹੀ ਦੀ ਮਾੜਾ ਹਾਲ ਆ। ਇਸ ਤੋਂ ਬਾਅਦ ਕਾਲੇ ਨੂੰ ਮੈਂ ਘਰੋਂ ਸੱਦਿਆ ਬਾਹਰ ਤੇ ਸਹਿ ਸਾਨੂੰ ਦੋਨਾਂ ਨੂੰ ਚੜਾਉਣ ਆ ਗਿਆ ਸੀਗਾ। ਗਰਾਊਂਡ 'ਚ ਜਾ ਕੇ ਤਿੰਨ ਚਾਰ ਆਪਾਂ ਰੀਲਾਂ ਬਣਾਈਆਂ ਤੇ ਬਾਕੀ ਕ੍ਰਿਕਟ ਖੇਡ ਕੇ ਤਾਂ ਤੁਹਾਨੂੰ ਪਤਾ ਸਵਾਦ ਹੀ ਆ ਜਾਂਦਾ ਹੈਗਾ ਬਾਈ। ਇਸ ਤੋਂ ਬਾਅਦ ਦੁਬਾਰੇ ਆਪਾਂ ਫੇਰ ਜਿੰਮ 'ਚ ਆ ਗਏ ਸੀਗੇ ਸ਼ਾਮ ਨੂੰ 6 ਕੁ ਵਜੇ ਤੇ ਰੱਸਾ ਟੱਪਿਆ ਤੇ ਰੱਸਾ ਟੱਪਿਆ, ਹੋਰ ਪ੍ਰੈਕਟਿਸ ਕਰੀ, ਘੰਟਾ ਫੇਰ ਆਪਾਂ ਜੱਚ ਕੇ ਲਾਇਆ। ਤੇ ਵਧੀਆ ਯਾਰ ਹਨਾ, ਜਿਹੜੇ ਭਰਾ ਵਿਹਲੇ ਹੁੰਦੇ ਨੇ ਮੇਰੇ ਵਰਗੇ, ਉਹ ਲਾ ਲਿਆ ਕਰੋ ਜਿੰਮ ਜੁੰਮ ਜਾਂ ਕ੍ਰਿਕਟ ਖੇਡ ਲਿਆ ਕਰੋ, ਕੋਈ ਵੀ ਖੇਡ ਆ ਜਿਹੜੀ ਤੁਹਾਡੀ ਪਸੰਦ ਆ ਖੇਡ ਲਿਆ ਕਰੋ। ਸੀਸੇ ਮੂਹਰੇ ਫੀਲਿੰਗ ਜਿਹੀ ਲੈਤੀ ਤੇ ਆਹ ਆਪਣੀ ਫੇਵਰਟ ਐਕਸਰਸਾਈਜ਼ ਆ, ਇਹ ਆਪਾਂ ਰੋਜ਼ ਲਾਉਣੀ ਲਾਉਣੀ ਆ, ਪਤਾ ਨਹੀਂ ਸੌਖੀ ਆ ਤਾਂ ਵੱਧ ਲਾ ਲੈਂਦੇ ਆ। ਆਪਾਂ ਚੱਲ ਪਏ ਸੀ ਘਰਾਂ ਨੂੰ ਵਾਪਸ। ਰਸਤੇ 'ਚ ਕੀ ਘਰ ਕੋਲ ਹੀ ਆਪਾਂ ਆਪਣੇ ਭਰਾ ਕਾਲੇ ਨੂੰ ਕੀਤਾ ਡਰੋਪ, ਉਹ ਵੀ ਆਪਣੇ ਨਾਲ ਜਿੰਮ ਲਾਉਂਦਾ ਹੁੰਦਾ। ਇਸ ਤੋਂ ਬਾਅਦ ਘਰੇ ਆ ਕੇ ਦੋ ਖਾਧੀਆਂ ਰੋਟੀਆਂ, ਸਾਗ ਬਣਿਆ ਹੋਇਆ ਸੀ ਤਾਂ ਤੁਹਾਨੂੰ ਪਤਾ ਹੀ ਆ ਸਾਗ ਕਾ ਸੀਜ਼ਨ ਹੈ ਤੇ ਕੀਨੂ ਆਪਣੀ ਫੇਵਰੇਟ ਚੀਜ਼ ਆ। ਤੇ ਮਿਲਦੇ ਆ ਕੱਲ੍ਹ ਨੂੰ ਅਗਲੇ ਵਲੌਗ 'ਚ।